ਦੇਖੋ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸਰਦਾਰ ਜਗਜੀਤ ਸਿੰਘ ਢੱਲੇ ਵਾਲਾ ਜੂ ਮਰਨ ਕਿਨਾਰੇ ਬੈਠੇ ਤੇ ਕੇਂਦਰ ਸਰਕਾਰ ਕੋਈ ਸੁਣ ਨਹੀਂ ਰਹੀ ਜਿੱਥੇ ਤੱਕ ਪੰਜਾਬ ਸਰਕਾਰ ਦਾ ਧੱਲੇ ਕੋ ਅਸੀਂ ਸਾਡੇ ਪ੍ਰਦੇਸ਼ ਪ੍ਰਧਾਨ ਅੱਠ ਅਸੀਂ ਕੈਬਨਟ ਮੰਤਰੀ ਸਾਰਾ ਸਾਡਾ ਸੰਗਠਨ ਅਸੀਂ ਉੱਥੇ ਜਾ ਕੇ ਢੱਲੇ ਵਾਲਾ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਲੜਾਈ ਤਾਂ ਹੀ ਲੜੀ ਜਾਂਦੀ ਹੈ ਜੇ ਜਰਨੈਲ ਤਕੜਾ ਹੋ ਕੇ ਅੱਗੇ ਹੋਵੇ ਹੁਣ ਤੁਸੀਂ ਆਪਣਾ ਮਰਨ ਵਰਤ ਹੈ ਜਿਹੜਾ ਤੁਸੀਂ ਕੰਟੀਨਿਊ ਕਰਨ ਦੀ ਗੱਲ ਕਰਦੇ ਆ ਪਰ ਤੁਸੀਂ ਮੈਡੀਕਲ ਹੈਡ ਹੁਣ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਸੁਪਰੀਮ ਕੋਰਟ ਦੀ ਸੁਣਵਾਈ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਅਗਰ ਕੇਂਦਰ ਸਰਕਾਰ ਗੱਲਬਾਤ ਕਰਨ ਦੇ ਲਈ ਤਿਆਰ ਹੈ ਗੱਲਬਾਤ ਲਈ ਸੱਤਾ ਭੇਜਣ ਦੇ ਲਈ ਤਿਆਰ ਹੈ ਤਾਂ ਉਹ ਮੈਡੀਕਲ ਹੈਡ ਲੈ ਲੈਣ ਤਾਂ ਜਵਾਬ ਦੇ ਵਿੱਚ ਸੋਲਿਸਿਟਲ ਚੈਨਲ ਆਫ ਇੰਡੀਆ ਨੇ ਕਿਹਾ ਕਿ ਮੈਨੂੰ ਇਹਦੇ ਲਈ ਕੋਈ ਡਾਇਰੈਕਸ਼ਨ ਨਹੀਂ ਦਿੱਤੀ ਗਈ। ਤੁਸੀਂ ਡਾਇਰੈਕਸ਼ਨ ਲੈ ਲਓ। ਜੇ ਗੱਲ ਕਰਨੋਂ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਹੈ ਸਾਰੀ ਗੱਲ। ਜੋ ਮਸਲੇ ਨੇ ਉਹ ਕੇਂਦਰ ਸਰਕਾਰ ਨੇ ਹੱਲ ਕਰਨੇ ਨੇ। ਜੇ ਡਾਇਰੈਕਸ਼ਨ ਨਹੀਂ ਤੁਸੀਂ ਡਾਇਰੈਕਸ਼ਨ ਲੈ ਕੇ ਫਿਰ ਤੋਂ ਘੰਟਾ ਬਾਅਦ ਮਾਣ ਜੋ ਸੁਪਰੀਮ ਕੋਰਟ ਨੂੰ ਦੱਸ ਦੋ। ਇਹ ਸਾਰੀਆਂ ਗੱਲਾਂ ਤੋਂ ਜ਼ਾਹਰ ਹੁੰਦਾ ਹੈ ਕਿ ਕੇਂਦਰ ਦੀ ਸਰਕਾਰ ਹੈ ਜਿਹੜੀ ਉਹ ਮਸਲੇ ਨੂੰ ਲਟਕਾਉਣਾ ਚਾਹੁੰਦੀ ਹੈ ਤੇ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦੀ ਹੈ। ਕੰਢੀ ਕਿਸਾਨੀ ਨਹੀਂ ਕਿਸਾਨੀ ਦੇ ਨਾਲ ਰਿਲੇਟਡ ਜਿੰਨੇ ਵੀ ਬਿਜ਼ਨਸ ਹੈਗੇ ਨੇ ਸਾਰਿਆਂ ਨੂੰ ਖਤਮ ਕਰਨ ਦੇ ਲਈ ਆੜਤੀ ਵਰਗ ਉਹਨਾਂ ਦੀ ਚੱਕੀ ਇਹਨਾਂ ਨੇ ਆੜਤ ਘਟਾ ਦਿੱਤੀ ਬਿਨਾ ਕਿਸੇ ਕਾਰਨ ਤੋਂ ਘਟਾ ਦਿੱਤੀ ਜਿੰਨੇ ਰਾਈਸ ਮਿਲਰਸ ਤੇ ਰਾਈਸ ਮਿਲਰ ਨੂੰ ਤੰਗ ਪ੍ਰੇਸ਼ਾਨ ਕੀਤਾ ਅੱਜ ਗਦਾਮਾਂ ਦੇ ਵਿੱਚ ਰਾਈਸ ਲਾਨ ਨੂੰ ਜਗ੍ਹਾ ਨਹੀਂ ਸੋ ਇਹ ਸਭ ਕੁਝ ਰਿਲੇਟਡ ਹੈ ਇਹ ਸਾਰਾ ਕੁਝ ਕਿਸਾਨੀ ਨੂੰ ਖਤਮ ਕਰਨ ਦੇ ਲਈ ਕਿ ਕਿਸਾਨੀ ਦੇ ਨਾਲ ਸੰਬੰਧਿਤ ਜਿਹੜੇ ਮਸਲੇ ਨੇ ਉਹਨਾਂ ਸਾਰਿਆਂ ਨੂੰ ਲਿਟਕਾ ਦਈਏ ਕੇਂਦਰ ਸਰਕਾਰ ਇਸ ਗੱਲ ਤੇ ਲੱਤੀ ਹੋਈ ਹੈ ਜਿਹੜੀ ਬਹੁਤ ਮੰਦਭਾਗੀ ਤਿੰਨ ਕਾਲ ਤਿੰਨ ਕਾਲੇ ਕਾਨੂੰਨ ਬਣਾਏ ਕਿਸਾਨ ਉਥੇ ਡੇਟ ਸਵਾ ਸਾਲ ਤੱਕ ਦਿੱਲੀ ਦੀਆਂ ਗੁਰੂਹਾਂ ਤੇ ਬੈਠੇ ਰਹੇ ਤੇ ਮੈਂ ਤਾਂ ਇਹ ਵੀ ਕਹੂੰਗਾ ਕਿ ਫੇਰ ਤਿੰਨ ਕਾਨੂੰਨ ਬਿਨਾਂ ਪੁੱਛੇ ਇਹਨਾਂ ਨੇ ਬਣਾਏ ਤੇ ਤੇ ਬਿਨਾਂ ਪੁੱਛੇ ਵਾਪਸ ਲਏ ਤੇ ਸਵਾ ਸਾਲ ਤੱਕ ਸਾਡੇ ਸਾਰੇ ਪੰਜਾਬ ਦੇ ਕਿਸਾਨ ਉਥੇ ਰੁਲਦੇ ਰਹੇ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਉਸ ਚੀਜ਼ ਦਾ ਕਾਦੇ ਲਈ ਬਣਾਏ ਸੀ ਕਾਦੇ ਲਈ ਇਹਨਾਂ ਨੇ ਹੋ ਕੀਤੇ ਨੇ ਸੋ ਇਹ ਸਾਰਾ ਕੁਝ ਮੈਂ ਸਮਝਦਾ ਕਿਸਾਨੀ ਨੂੰ ਸਾਡੀ ਨੂੰ ਖਤਮ ਕਰਨ ਦੇ ਉਸ ਕਿਸਾਨ ਨੂੰ ਉਸ ਪੰਜਾਬ ਨੂੰ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ ਇਤਿਹਾਸ ਗਵਾਇਆ ਇਸ ਗੱਲ ਦਾ ਕਿ ਜਦ ਆਜ਼ਾਦੀ ਤੋਂ ਬਾਅਦ ਦੇਸ਼ ਦਾ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਜੀ ਨਹਿਰੂ ਦੂਜੇ ਦੇਸ਼ਾਂ ਦੇ ਵਿੱਚ ਅਨਾਜ ਮੰਗਦੇ ਫਿਰਦੇ ਸੀ ਤੇ ਦੂਜੇ ਦੇਸ਼ਾਂ ਨੂੰ ਬਚਿਆ ਕੁਝ ਅਨਾਜ ਦੀ ਪੀਪੀ 18 ਇੱਕ ਕਰਨ ਕਾਈ ਸੀ ਉਹ ਅਨਾਜ ਸਾਨੂੰ ਦਿੰਦੇ ਸੀ ਅਸੀਂ ਉਸ ਅਨਾਜ ਤੇ ਪਲਦੇ ਰਹੇ ਪਰ ਸਾਡੇ ਪੰਜਾਬ ਦੇ ਬਹਾਦਰ ਲੋਕਾਂ ਨੇ ਸਾਡੇ ਕਿਸਾਨਾਂ ਨੇ ਸਾਰੇ ਰਿਲੇਟਡ ਬੰਦਿਆਂ ਨੇ ਵਪਾਰੀਆਂ ਨੇ ਸਾਰਿਆਂ ਨੇ ਰਲ ਕੇ ਦੇਸ਼ ਦਾ ਢਿੱਡ ਭਰਤਾ ਤੇ ਅਨਾਜ ਸਰਪਲਸ ਕਰਤਾ ਅੱਜ ਬੜੇ ਅਫਸੋਸ ਦੇ ਨਾਲ ਇਹ ਕਹਿਣਾ ਪੈਂਦਾ ਹੈ ਕਿ ਉਸ ਪੰਜਾਬ ਨੂੰ ਉਸ ਪੰਜਾਬ ਦੇ ਬਹਾਦਰ ਲੋਕਾਂ ਨੂੰ ਹਨ ਗੌਲਿਆ ਕੀਤਾ ਜਾ ਰਿਹਾ ਸਿਰਫ ਰਾਜਸੀ ਹਿੱਤਾਂ ਦੇ ਲਈ ਸਾਡਾ ਫੈਡਰਲ ਸਿਸਟਮ ਹੈ ਤੋਂ ਇਹ ਗੱਲਾਂ ਬਹੁਤ ਕੇਂਦਰ ਸਰਕਾਰ ਦੀ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦਾ ਇੱਥੇ ਅੱਗ ਦੇ ਨਾਲ ਨਾਚਦੇ ਪੰਜਾਬ ਦੇ ਦੋ ਜੈਜ ਮੁੰਡਾ ਨੇ ਇਸ ਸਮਾਗਮ ਦੇ ਦੌਰਾਨ ਕਿਸੇ ਪ੍ਰਵਾਨ ਕੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਜਦੋਂ ਸਰਕਾਰ ਸੰਭਾਲੀ ਸੀ ਉਦੋਂ ਪੰਜਾਬ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀ ਪਾਣੀ ਟੇਲਾਂ ਤੱਕ ਪਹੁੰਚਾ ਦੇ ਅਸੀਂ ਉਸ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਇਹ ਨੀ ਪੱਥਰ ਰੱਖਿਆ ਹੈ ਸੈਕੰਡ ਪੀਟਰ ਦਾ 42 ਕਰੋੜ ਰੁਪਇਆ ਦੀ ਲਗਤ ਹੈ ਜਿਹੜੀ ਇਸ ਤੇ ਆਉਣੀ ਹੈ ਤੇ 20 ਕਿਲੋਮੀਟਰ ਲੰਬੀ ਜਿਹੜੀ ਨਹਿਰ ਹੈ ਇਹ ਸਾਈਡਾਂ ਵੀ ਪੱਕੀਆਂ ਕਰਨੀਆਂ ਨੇ ਇਸ ਦੀਆਂ ਤੇ 20 ਕਿਲੋਮੀਟਰ ਨਹਿਰ ਜਿਹੜੀ ਇਹ ਅਸੀਂ ਬਣਾਉਣ ਜਾ ਰਹੇ ਹਾਂ ਇਸ ਨਹਿਰ ਦੇ ਬਣਨ ਨਾਲ ਕਰੀਬ 4 ਲੱਖ ਏਕੜ ਜ਼ਮੀਨ ਜਿਹਦੇ ਵਿੱਚ ਮੇਨ ਤੌਰ ਤੇ ਮਾਨਸਾ ਡਿਸਟ੍ਰਿਕਟ ਹੈ ਪਟਿਆਲਾ ਡਿਸਟ੍ਰਿਕਟ ਹੈ ਸੰਗਰੂਰ ਡਿਸਟ੍ਰਿਕਟ ਹੈ ਇਹਨਾਂ ਜ਼ਿਲ੍ਹਕਾਂ ਦੇ ਵਿੱਚ ਜ਼ਮੀਨਾਂ ਨੂੰ ਜਿਹੜਾ ਹੈ ਉਹ ਪਾਣੀ ਲੱਗੂ ਕਿਉਂਕਿ ਦੇਖੋ ਅੱਜ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਧਰਤੀ ਹੇੜਲਾ ਪਾਣੀ ਬਚਾਉਣ ਦੀ ਹੈ ਧਰਤੀ ਹੇੜਲਾ ਪਾਣੀ ਜਿਸ ਤਰ੍ਹਾਂ ਉਹ ਵਿਕਵਾਣੀਆਂ ਕੀਤੇ ਗਿੰਦੇ ਨੇ ਕਿ 2037 ਤੱਕ ਸਾਰਾ ਨੀਚੋ ਪਾਣੀ ਖਤਮ ਹੋ ਜਾਣਾ ਪਾਣੀ ਪੀਣ ਨੂੰ ਵੀ ਲੋਕਾਂ ਸਰਸਣ ਸੋ ਅੱਜ ਜ਼ਰੂਰਤ ਹੈ ਇਸ ਗੱਲ ਦੀ ਕਿ ਅਸੀਂ ਪਾਣੀ ਨੂੰ ਕਿਵੇਂ ਬਚਾਈਏ ਸੋ ਨਹਿਰੀ ਪਾਣੀ ਅਗਰ ਟੇਲਾਂ ਤੱਕ ਖੇਤਾਂ ਤੱਕ ਪਹੁੰਚਦਾ ਤੇ ਬਦਕਿਸਮਤੀ ਇਹ ਰਹੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਕੋਈ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਪਹਿਲਾਂ ਜੋ ਡੈਮਾਂ ਤੋਂ ਸਾਨੂੰ ਪੰਜਾਬ ਦਾ ਹਿੱਸਾ ਮਿਲਦਾ ਪਾਣੀ ਦਾ ਉਸ ਪਾਣੀ ਦੀ ਅਸੀਂ 86% ਵਰਤੋਂ ਕਰਦੇ ਸੀ ਤੇ 32% ਪਾਣੀ ਹੈ ਜਿਹੜਾ ਉਹ ਬੇਵਰਥ ਜਾ ਰਿਹਾ ਸੀ ਕਹਿਣ ਤੋਂ ਪਹਿਲ ਤੀਜਾ ਹਿੱਸਾ ਪਾਣੀ ਅਸੀਂ ਲੈ ਹੀ ਨਹੀਂ ਰਹੇ ਤੇ ਅਸੀਂ ਪਿਛਲੇ 3 ਸਾਲਾਂ ਦੇ ਵਿੱਚ ਇਹ 84% ਤੇ ਲੈ ਕੇ ਹੁਣ 84% ਪਾਣੀ ਹੈ ਜਿਹੜਾ ਉਹ ਅਸੀਂ ਖੇਤਾਂ ਨੂੰ ਦੇ ਰਹੇ ਹਾਂ ਤੇ ਜਿਹੜਾ 16% ਪਾਣੀ ਬਚ ਗਿਆ ਉਹ ਪਾਣੀ ਵੀ ਅਸੀਂ ਛੇਤੀ ਇਸ ਤਰ੍ਹਾਂ ਅੱਜ ਇਹ 41 ਕਰੋੜ ਦਾ ਪ੍ਰੋਜੈਕਟ ਰੱਖਿਆ ਇਸ ਤੋਂ ਪਹਿਲਾਂ ਮੈਂ ਹਲਕੇ ਡੇਰੇ ਦੇ ਵਿੱਚ ਤੇ ਛਤਰਾਣੇ ਦੇ ਵਿੱਚ ਰੱਖ ਕੇ ਆਇਆ ਹਾਂ ਸੋ ਅਸੀਂ ਸਾਰਾ ਦਾ ਸਾਰਾ ਪਾਣੀ ਹੈ ਜਿਹੜਾ ਇਹ ਯੂਜ਼ ਕਰਨਾ ਹੈ ਨਹਿਰੀ ਪਾਣੀ ਜਿਹੜਾ ਗਰਾਊਂਡ ਵਾਟਰ ਹੈ ਉਹ ਬਚਾਵਾਂਗੇ ਉਸ ਦੇ ਨਾਲ ਟਿਕਾਸੀ ਔਣ ਵਾਲੀਆਂ ਨਸਲਾਂ ਦੇ ਲਈ ਪਾਣੀ ਛੱਡ ਕੇ ਜਾਵਾਂਗੇ ਨਹਿਰੀ ਪਾਣੀ ਦੇ ਨਾਲ ਫਸਲਾਂ ਸਵੈਆਂ ਹੁੰਦੀਆਂ ਨੇ ਤੇ ਵੱਡੀ ਗੱਲ ਬਿਜਲੀ ਦੀ ਬਚਤ ਜਿਹੜੀ ਬਿਜਲੀ 25 25 30 ਦੀ ਭਾਅ ਵਧੀਆ ਮੋਟਰਾਂ ਇਸ ਤੇ ਲਾਈਆਂ ਜਾ ਰਹੀਆਂ ਨੇ ਉਸ ਸਾਰੇ ਘਾਸੇ ਦੀ ਜਿਹੜੀ ਹੈ ਉਹ ਬਚਤ ਹੋਏਗੀ ਅੱਜ ਸਾਡੇ ਸਦਾ ਜਸਵੰਤ ਸਿੰਘ ਜੀ ਦੇ ਜਨਮ ਜਰਾ ਐਮ ਐਲ اے ਸਾਹਿਬ ਕਿਉਂਕਿ ਇਹਨਾਂ ਦੇ ਹਲਕੇ ਦੇ ਵਿੱਚ ਵੀ ਸਾਰੇ ਪਾਣੀ ਜਾਣਾ ਤੇ ਦੇਵਮਾਨ ਜੀ ਅੱਜ ਫੌਰਨ ਜਾਣ ਕਰਕੇ ਨਹੀਂ ਹੈਗੀ ਇਹਨਾਂ ਦੇ ਸਾਰੇ ਹਲਕਿਆਂ ਨੂੰ ਸੋ ਕੁੱਲ ਮਿਲਾ ਕੇ ਇਸ ਪ੍ਰੋਜੈਕਟ ਦਾ ਬਹੁਤ ਵੱਡਾ ਫਾਇਦਾ ਪੰਜਾਬ ਨੂੰ ਹੋਣਾ ਤੇ ਇਹਨਾਂ ਜ਼ਿਲ੍ਹਿਆਂ ਨੂੰ ਹੋਣਾ ਜਿੰਨਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾ ਹੈ। ਪਟਨਾ ਸਾਹਿਬ ਪਟਨਾ ਦੇ 2 5 ਇਹ ਕੋ ਪਲਾਟਾਂ ਦਾ ਮਾਮਲਾ ਹੈ ਨਹਿਰ ਪੰਨੇ ਕੇ ਪਾਣੀ ਦਾ ਕਟਿੰਗ ਜਿਹੜਾ ਕਿ ਦਿਸਪੋਜ਼ੀਟਨਾਰੀ ਸੀ ਉਹਨਾਂ ਨੇ ਮੰਗ ਕਰ ਦਿੱਤੀ ਹੈ ਕਿ ਜਿਹੜਾ ਹੈਗਾ ਇਹ ਇੱਕ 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 ਇਸ ਪਾਣੀ ਦਾ ਆ ਜਾਣਾ ਹੈ ਕਿ ਪਾਣੀ ਦੀ ਪਾਣੀ ਸੇ ਤਾਂ ਚਾਹੀਦਾ ਜਿਹੜਾ ਇਹ ਗੋਲਦੇ ਅਸੀਂ ਉਹਦੀ ਪ੍ਰੋਪੋਜ਼ਲ ਬਣਾਈ ਹੋਈ ਹੈ ਜਿਹੜੀ ਵੀ ਗ੍ਰੀਵੈਂਸਸ ਲੋਕ ਹੁਣੇ ਦੱਸਣਗੇ ਅਸੀਂ ਹੁਣੇ ਉਹਦਾ ਹੱਲ ਕਰਾਂਗੇ ਕਿਉਂਕਿ ਅਸੀਂ ਲੋਕਾਂ ਦੇ ਤਾਂ ਭਲੇ ਲਈ ਕੰਮ ਕਰ ਰਹੇ ਆ ਲੋਕਾਂ ਨੂੰ ਕੋਈ ਤਕਲੀਫ ਹੈ ਇਸ ਸਵਾਲੀ ਨੂੰ ਉੱਤਰਾ ਜਿਹੜੀ ਸਾਡੀ ਜਾਣਕਾਰੀ ਦੇ ਵਿੱਚ ਹੈ ਉਹ ਵੀ ਅੱਜ ਹੀ ਹੱਲ ਕਰਕੇ ਦੇਵਾਂਗੇ। ਇਹ ਜਦੋਂ ਜਦੋਂ ਤੁਸੀਂ ਕਿਹਾ ਤੁਸੀਂ ਦੱਸਿਆ ਮੈਂ ਇਹ ਇਲੈਕਸ਼ਨ ਹੋਵੇ ਪਹਿਲਾਂ ਕਿਉਂ ਇਸ ਤੇ ਚੱਪਾ ਵੰਦ ਕੇ ਇਸ ਇਸ ਗੱਲ ਦਾ ਜਵਾਬ ਤਾਂ ਮੈਂ ਸਮਝਦਾ ਵੀ ਹਰਿਆਣੇ ਦੇ ਆਗੂ ਸਹਿਬਾਨ ਦੇ ਸਕਦੇ ਆ। ਇਹ ਜਿੰਨਾ ਇੱਕ ਇਹ ਹਰਿਆਣੇ ਦੇ ਜਿਹੜੇ ਆਗੂ ਨੇ ਜਦੋਂ ਇਲੈਕਸ਼ਨ ਹੁੰਦਾ ਉਹਦੀ ਕੱਢ ਕੇ ਪੂਰੇ ਹੁੰਦੇ ਆ। ਐਸਐਮਐਲ ਦਾ ਮੁੱਦਾ ਉਹਨਾਂ ਲਈ ਮੁੱਦਾ ਹੋਏਗਾ। ਅਸੀਂ ਜਦੋਂ ਕਹਿੰਦੇ ਕਿ ਸਾਡੇ ਕੋਲੇ ਦੇਣ ਨੂੰ ਪਾਣੀ ਹੈ। ਦਲ ਮੁੱਖ ਜੀ ਉਹ ਕਦੇ ਇਸ ਨੂੰ ਕਿਸੇ ਤਰੀਕੇ ਨਾਲ ਉਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੇ ਹਰਿਆਣੇ ਦਾ ਇਲੈਕਸ਼ਨ ਖਤਮ ਹੋ ਗਿਆ ਅੱਜ ਕੋਈ ਤਾਂ ਜ਼ਿਕਰ ਹੋਰੇ ਕਿਤੇ ਸੋ ਇਹ ਇੱਕ ਮੁੱਦਾ ਉਹਨਾਂ ਨੇ ਜਿੰਦਾ ਰੱਖਿਆ ਹੋਇਆ ਸਿਰਫ ਕਿਸੇ ਕਿਸੇ ਰਾਜਨੀਤਿਕ ਖੇਡਾਂ ਖੇਡਣ ਦੇ ਲਈ ਜਦ ਕਿ ਇਹ ਕੋਈ ਮੁੱਦਾ ਸਾਡੇ ਲਈ ਹੈ ਜੱਲਦੀ ਨਾਲ ਕਹਿੰਦਾ ਤਾਂ ਇਹ ਦੇਖੋ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸਰਦਾਰ ਜਲਜੀਤ ਸਿੰਘ ਦੱਲੇ ਵਾਲਾ ਜੀ ਮਰਨ ਕਰਾਰੇ ਬੈਠੇ ਤੇ ਕੇਂਦਰ ਸਰਕਾਰ ਕੋਈ ਸੁਣਤ ਨਹੀਂ ਦੇ ਰਹੀ ਜਿੱਤੇ ਤੱਕ ਪੰਜਾਬ ਸਰਕਾਰ ਦਾ ਦਲਿਤ ਅਸੀਂ ਸਾਡੇ ਪ੍ਰਦੇਸ਼ ਪ੍ਰਧਾਨ ਅੱਠ ਅਸੀਂ ਕੈਬਨਟ ਮੰਤਰੀ ਸਾਰਾ ਸਾਡਾ ਸੰਗਠਨ ਅਸੀਂ ਉੱਥੇ ਜਾ ਕੇ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਲੜਾਈ ਤਾਂ ਹੀ ਲੜੀ ਜਾਂਦੀ ਹੈ ਜੇ ਜਰਨੈਲ ਤਾਕੜਾ ਹੋ ਕੇ ਅੱਗੇ ਹੋਵੇ ਹੁਣ ਤੁਸੀਂ ਆਪਣਾ ਮਰਨ ਵਰਤ ਹੈ ਜਿਹੜਾ ਦੇਸ਼ ਤੁਸੀਂ ਕੰਟੀਨਿਊ ਕਰਨ ਦੀ ਗੱਲ ਕਰਦੇ ਆ ਪਰ ਤੁਸੀਂ ਮੈਡੀਕਲ ਹੈਲਥ ਹੁਣ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਸਪਰੀਮ ਕੋਰਟ ਦੀ ਸੁਣਵਾਈ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੋਏ ਕਿ ਅਗਰ ਕੇਂਦਰ ਸਰਕਾਰ ਗੱਲਬਾਤ ਕਰਨ ਦੇ ਲਈ ਤਿਆਰ ਹੈ ਗੱਲਬਾਤ ਲਈ ਸੰਦਾ ਭੇਜਣ ਦੇ ਲਈ ਤਿਆਰ ਹੈ ਤਾਂ ਉਹ ਮੈਡੀਕਲ ਹੈਲਪ ਲੈ ਲੈਣ ਤਾਂ ਜਵਾਬ ਦੇ ਵਿੱਚ ਸੋਲਿਸਿਟਿੰਗ ਚਰਨਲ ਆਫ ਇੰਡੀਆ ਨੇ ਕਿਹਾ ਕਿ ਮੈਨੂੰ ਇਹਦੇ ਲਈ ਕੋਈ ਡਾਇਰੈਕਸ਼ਨ ਨਹੀਂ ਦਿੱਤੀ ਗਈ ਤੁਸੀਂ ਡਾਇਰੈਕਸ਼ਨ ਲੈ ਲਓ ਜੇ ਗੱਲ ਕਰਨੋਂ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਹੈ ਸਾਰੀ ਗੱਲ ਜੋ ਮਸਲੇ ਨੇ ਉਹ ਕੇਂਦਰ ਸਰਕਾਰ ਨੇ ਹੱਲ ਕਰਨੇ ਨੇ ਇਹ ਡਾਇਰੈਕਸ਼ਨ ਨਹੀਂ ਤੁਸੀਂ ਡਾਇਰੈਕਸ਼ਨ ਲੈ ਕੇ ਫਿਰ ਦੋ ਘੰਟੇ ਬਾਅਦ ਮਾਨਯੋਗ ਸੁਪਰੀਮ ਕੋਰਟ ਨੂੰ ਦੱਸੋ ਇਹ ਸਾਰੀਆਂ ਗੱਲਾਂ ਤੋਂ ਝਾਹਰ ਹੁੰਦਾ ਹੈ ਕਿ ਕੇਂਦਰ ਦੀ ਸਰਕਾਰ ਹੈ ਜਿਹੜੀ ਉਹ ਮਸਲੇ ਨੂੰ ਲਟਕਾਉਣਾ ਚਾਹੁੰਦੀ ਹੈ ਤੇ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦੀ ਹੈ ਇਕੱਲੀ ਕਿਸਾਨੀ ਨਹੀਂ ਕਿਸਾਨੀ ਦੇ ਨਾਲ ਰਿਲੇਟਡ ਜਿੰਨੇ ਵੀ ਬਿਜ਼ਨਸ ਹੈਗੇ ਨੇ ਸਾਰਿਆਂ ਨੂੰ ਖਤਮ ਕਰਨ ਦੇ ਤਰੀਕੇ ਆਰਪੀ ਵਰਗ ਉਹਨਾਂ ਦੀ ਜੱਕ ਇਹਨਾਂ ਨੇ ਆੜਤ ਘਟਾਤੀ ਬਿਨਾ ਕਿਸੇ ਕਾਰਨ ਤੋਂ ਘਟਾਤੀ ਜਿੰਨੇ ਰਾਈਸ ਮਿਲਰਸ ਤੇ ਰਾਈਸ ਮਿਲਰ ਨੂੰ ਤੰਗ ਪ੍ਰੇਸ਼ਾਨ ਕੀਤਾ ਅੱਜ ਗਦਾਮਾਂ ਦੇ ਵਿੱਚ ਰਾਈਸ ਲਾਨ ਨੂੰ ਜਗ੍ਹਾ ਨਹੀਂ ਸੋ ਇਹ ਸਭ ਕੁਝ ਰਿਲੇਟਡ ਹੈ ਇਹ ਸਾਰਾ ਕੁਝ ਕਿਸਾਨੀ ਨੂੰ ਖਤਮ ਕਰਨ ਦੇ ਲਈ ਕਿ ਕਿਸਾਨੀ ਦੇ ਨਾਲ ਸੰਬੰਧਿਤ ਜਿਹੜੇ ਮਸਲੇ ਨੇ ਉਹਨਾਂ ਸਾਰਿਆਂ ਨੂੰ ਲੁਟਕਾ ਦਈਏ ਕੇਂਦਰ ਸਰਕਾਰ ਇਸ ਗੱਲ ਤੇ ਲੱਤੀ ਰਹੀ ਹੈ ਜਿਹੜੀ ਬਹੁਤ ਮੰਦਭਾਗੀ ਤਿੰਨ ਕਾਲ ਤਿੰਨ ਕਾਲੇ ਕਾਨੂੰਨ ਬਣਾਏ ਕਿਸਾਨ ਉੱਥੇ 1.5 ਸਾਲ ਤੱਕ ਦਿੱਲੀ ਦੇਆਂ ਬਰੂਹਾਂ ਤੇ ਬੈਠੇ ਰਹੇ ਤੇ ਮੈਂ ਤਾਂ ਇਹ ਵੀ ਕਹੂੰਗਾ ਕਿ ਫੇਰ ਤਿੰਨ ਕੋਨ ਬਿਨਾ ਪੁੱਛੇ ਇਹਨਾਂ ਨੇ ਬਣਾਏ ਤੇ ਤੇ ਬਿਨਾ ਪੁੱਛੇ ਵਾਪਸ ਲਏ ਤੇ 1.5 ਸਾਲ ਤੱਕ ਸਾਡੇ ਸਾਰੇ ਪੰਜਾਬ ਦੇ ਕਿਸਾਨ ਉੱਥੇ ਰੁੱਲਦੇ ਰਹੇ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਉਸ ਚੀਜ਼ ਦਾ ਕਾਦੇ ਲਈ ਬਣਾਏ ਸੀ ਕਾਦੇ ਲਈ ਇਹਨਾਂ ਨੇ ਉਹ ਕੀਤੇ ਨੇ ਸੋ ਇਹ ਸਾਰਾ ਕੁਝ ਮੈਂ ਸਮਝਦਾ ਕਿਸਾਨੀ ਨੂੰ ਸਾਡੀ ਨੂੰ ਖਤਮ ਕਰਨ ਦੇ ਉਸ ਕਿਸਾਨ ਨੂੰ ਉਸ ਪੰਜਾਬ ਨੂੰ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ ਇਤਿਹਾਸ ਗਵਾਏ ਇਸ ਗੱਲ ਦਾ ਕਿ ਜਦ ਆਜ਼ਾਦੀ ਤੋਂ ਬਾਅਦ ਦੇਸ਼ ਦਾ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਜੀ ਨਹਿਰੂ ਦੂਜੇ ਦੇਸ਼ਾਂ ਦੇ ਵਿੱਚ ਅਨਾਜ ਮੰਗਦੇ ਫਿਰਦੇ ਸੀ ਤੇ ਦੂਜੇ ਦੇਸ਼ਾਂ ਨੂੰ ਬਚਿਆ ਕੁਝ ਅਨਾਜ ਦੀ 18 ਇੱਕ ਕਣ ਕਾਈ ਸੀ ਉਹ ਅਨਾਜ ਸਾਨੂੰ ਦਿੰਦੇ ਸੀ ਅਸੀਂ ਉਸ ਅਨਾਜ ਤੇ ਪਲਦੇ ਰਹੇ ਪਰ ਸਾਡੇ ਪੰਜਾਬ ਦੇ ਬਹਾਦਰ ਲੋਕਾਂ ਨੇ ਸਾਡੇ ਕਿਸਾਨਾਂ ਨੇ ਸਾਰੇ ਰਿਲੇਟਡ ਬੰਦਿਆਂ ਨੇ ਵਪਾਰੀਆਂ ਨੇ ਸਾਰਿਆਂ ਨੇ ਰਲ ਕੇ ਦੇਸ਼ ਟਰਟਡ ਪਰਤਾ ਤੇ ਅਨਾਜ ਸਰਪਲਸ ਕਰਦਾ ਅੱਜ ਬੜੇ ਅਫਸੋਸ ਦੇ ਨਾਲ ਇਹ ਕਹਿਣਾ ਪੈਂਦਾ ਹੈ ਕਿ ਉਸ ਪੰਜਾਬ ਨੂੰ ਉਸ ਪੰਜਾਬ ਦੇ ਬਹਾਦਰ ਲੋਕਾਂ ਨੂੰ ਹਨ ਗੋਲਿਆ ਕੀਤਾ ਜਾ ਰਿਹਾ ਸਿਰਫ ਰਾਜਸੀ ਹਿਤਾਂ ਦੇ ਲਈ ਸਾਡਾ ਫੈਡਰਲ ਸਿਸਟਮ ਹੈ ਕੋਈ ਗੱਲਾਂ ਬਹੁਤ ਕੇਂਦਰ ਸਰਕਾਰ ਦੀ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦਾ ਕਿ ਇੱਥੇ ਅੱਗ ਦੇ ਨਾਲ ਨਾ ਖੇਡੋ ਪੰਜਾਬ ਦੇ ਇਹ ਦੂਜੇ ਜੈਜਮੰਦਾਂ ਨੇ ਕਿਸਾਨਾਂ ਦੇ ਦੋਸਤਾਂ ਨੂੰ ਕਿਸੇ ਪ੍ਰਵਾਂਤ